ਨਹੁੰ ਤੇ ਮਾਸ ਵਾਲਾ ਰਿਸ਼ਤਾ ਹੈ ਸਿੱਖਾਂ ਦਾ ਤੇ ਹਿੰਦੂਆਂ ਦਾ, ਟੁੱਟਦਾ ਜਾ ਰਿਹਾ। ਕੈਨੇਡਾ ਤੋਂ ਸ਼ੁਰੂਆਤ ਹੋ ਰਹੀ ਹੈ, ਕਿੱਧਰ ਜਾ ਰਹੇ ਨੇ ਲੋਕ?
ਜਿਹੜੇ ਇੱਕ ਦੋ ਹੋਏ ਨੇ ਇਨਸੀਡੈਂਟ, ਜੀ, ਉਹ ਬੜੀ ਮੰਦਭਾਗੀ ਨੇ। ਜੀ। ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਨਾਲ ਕੰਡੈਮ ਕਰਦੇ ਹਾਂ। ਤੁਸੀਂ ਪ੍ਰੋਟੈਸਟ ਕਰਨਾ, ਤੁਸੀਂ ਐਮਬੈਸੀ ਦੇ ਬਾਹਰ ਕਰੋ, ਤੁਸੀਂ ਕੌਂਸੂਲੇਟ ਦੇ ਬਾਹਰ ਕਰੋ, ਤੁਹਾਨੂੰ ਮੰਦਰ ਦੇ ਬਾਹਰ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਜਿਹੜੇ ਖਾਲਿਸਤਾਨੀ ਪ੍ਰੋਟੈਸਟ ਸੀ ਜਿਹੜੇ ਕਰਦੇ ਪਏ, ਉਹਨਾਂ ਨੇ ਕਿਹਾ ਕਿ ਹਿੰਦੂਆਂ ਨੇ ਸਾਡੇ ਟਾਇਰਾਂ 'ਚ, ਗਲਾਂ 'ਚ ਟਾਇਰ ਪਾਏ। ਕੀ ਇਹ ਸੱਚੀ ਗੱਲ ਹੈ?
ਉਸ ਵੇਲੇ ਦੀ ਕਾਂਗਰਸ ਹਕੂਮਤ ਸੀ, ਇੰਦਰਾ ਗਾਂਧੀ ਦੇ ਪੁੱਤਰ ਰਾਜੀਵ ਗਾਂਧੀ ਨੇ ਕਾਂਗਰਸ ਦੇ ਲੀਡਰਾਂ ਨਾਲ ਮਿਲ ਕੇ ਦਿੱਲੀ ਦੀ ਸੜਕਾਂ ਤੇ, ਇੰਦੌਰ ਦੀ ਸੜਕਾਂ ਤੇ, ਕਾਨਪੁਰ ਦੀਆਂ ਸੜਕਾਂ ਤੇ ਇਹ ਜਿਹੜਾ ਸਿੱਖਾਂ ਨੂੰ ਗਲੇ 'ਚ ਟਾਇਰ ਪਾ ਪਾ ਕੇ ਜਲਾਇਆ ਸੀ, ਹਿੰਦੂਆਂ ਨੇ ਨਹੀਂ ਜਲਾਇਆ ਸੀ।
ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਘੱਟ ਬਣਾਏ, ਮੰਦਿਰ ਤੇ ਮਸਜਿਦ ਜ਼ਿਆਦਾ ਬਣਾਈਆਂ। ਉਹਦੇ ਬਾਰੇ ਕੀ ਕਹੋਗੇ ਜੇ ਖਾਲਿਸਤਾਨੀ ਕਹਿੰਦੇ ਕਿ ਮੰਦਿਰਾਂ 'ਚ ਜਾ ਕੇ ਅਟੈਕ ਕਰ ਰਹੇ ਨੇ?
ਇਹ ਟਟਪੂੰਜੀਏ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦੇ ਨੇ, ਇਹ ਕੀ ਰਾਜ ਦੀ ਗੱਲ ਕਰਨਗੇ? ਤੁਸੀਂ ਹਿੰਦੂਆਂ ਨੂੰ ਜਾ ਕੇ ਮੰਦਰਾਂ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ।
ਪੁਜਾਰੀ ਵੀ ਭੜਕਾਊ ਸੰਦੇਸ਼ ਦੇ ਰਹੇ ਨੇ।
ਬਿਲਕੁਲ, ਪੁਜਾਰੀਆਂ ਨੂੰ ਵੀ ਮੈਂ ਕਹਾਂਗਾ ਕਿ ਤੁਸੀਂ ਇਸ ਵੇਲੇ ਇਹ ਜੇ ਕੋਈ ਭੜਕਾਊ ਸੰਦੇਸ਼ ਨਾ ਦਿਓ। ਜੇ ਅਸੀਂ ਇਸ ਵੇਲੇ ਕਮਿਊਨਲ ਹਾਰਮਨੀ ਬਣਾਣੀ। ਕਾਂਗਰਸ ਦੀ ਗਲਤੀ ਕਰਕੇ ਦਿੱਲੀ ਦੇ ਵਿੱਚ ਸਿੱਖਾਂ ਦਾ ਨਰਸੰਹਾਰ ਕਾਂਗਰਸ ਨੇ ਕਰਾਇਆ ਸੀ। ਬਿਲਕੁਲ। ਔਰ ਗਵਰਨਮੈਂਟ ਆਫ ਇੰਡੀਆ, ਹੁਣ ਪ੍ਰਾਈਮ ਮਿਨਿਸਟਰ ਮੋਦੀ ਨੂੰ ਚਾਹੀਦਾ ਹੈ ਕਿ ਇੱਕ ਆਫੀਸ਼ੀਅਲ ਅਪੋਲੋਜੀ ਸਿੱਖ ਨੇਸ਼ਨ ਨੂੰ ਦਿੱਤੀ ਜਾਵੇ।
ਜੋ ਪੰਨੂ ਸਟੇਟਮੈਂਟ ਦੇ ਰਿਹਾ, ਕੀ ਇੱਕ ਸਿੱਖ ਇਦਾਂ ਦੀ ਸਟੇਟਮੈਂਟ ਦੇ ਸਕਦਾ ਕਿਸੇ ਦੇ ਮੰਦਿਰ ਜਾਂ ਮਸਜਿਦ ਦੇ ਉੱਤੇ ਹਮਲੇ ਕਰਾਣੇ ਜਾਂ ਕਰਨੇ?
ਬਿਲਕੁਲ ਨਹੀਂ। ਇਹ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ। ਸਾਡੇ ਗੁਰੂ ਨਾ ਸਿਰਫ ਹਿੰਦੂ, ਉਹ ਤੇ ਹਰ ਮਜ਼ਹਬ ਦੀ ਪ੍ਰੋਟੈਕਸ਼ਨ ਵਿੱਚ ਅੱਗੇ ਆਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਨੇ ਡਾਕਟਰ ਜਸਦੀਪ ਸਿੰਘ ਜੈਸੀ, ਸਿੱਖ ਲੀਡਰ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਹਿੰਦੂ ਤੇ ਸਿੱਖਾਂ ਦੇ ਵਿੱਚ ਵਿਵਾਦ ਚੱਲ ਰਿਹਾ। ਜਸਦੀਪ ਜੀ, ਸਵਾਗਤ ਹੈ ਬਹੁਤ ਬਹੁਤ।
Thank you. Amazing TV ਵਾਲਿਆਂ ਨੂੰ, ਸਾਰਿਆਂ ਵੇਖਣ ਆਇਓ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜਸਦੀਪ ਜੀ, ਨਹੁੰ ਤੇ ਮਾਸ ਵਾਲਾ ਰਿਸ਼ਤਾ ਹੈ ਸਿੱਖਾਂ ਦਾ ਤੇ ਹਿੰਦੂਆਂ ਦਾ, ਟੁੱਟਦਾ ਜਾ ਰਿਹਾ। ਕੈਨੇਡਾ ਤੋਂ ਸ਼ੁਰੂਆਤ ਹੋ ਰਹੀ ਹੈ। ਕਿੱਧਰ ਜਾ ਰਹੇ ਨੇ ਲੋਕ, ਕਿੱਧਰ ਸਿੱਖ ਜਾ ਰਹੇ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਨਹੀਂ, ਦੇਖੋ, ਨਹੁੰ ਤੇ ਮਾਸ ਵਾਲਾ ਰਿਸ਼ਤਾ ਕਦੇ ਨਹੀਂ ਟੁੱਟ ਸਕਦਾ। ਇਹ ਸਾਡੇ ਗੁਰੂਆਂ ਨੇ ਜਿਹੜਾ ਰਿਸ਼ਤੇ ਦੀ ਇਹਨਾਂ ਨੇ ਜਿਹੜੀ ਵਿੱਚ ਆਪਣਾ ਇੱਕ ਮੋਹਰ ਲਾਈ ਹੋਈ ਹੈ ਜੀ। ਇਹ ਰਿਸ਼ਤਾ ਐਵੇਂ ਨਹੀਂ ਟੁੱਟਦਾ। ਬਾਕੀ ਜਿਹੜਾ ਕੈਨੇਡਾ ਵਿੱਚ ਜਿਹੜੇ ਇੱਕ ਦੋ ਹੋਏ ਨੇ ਇਨਸੀਡੈਂਟ, ਜੀ, ਉਹ ਬੜੀ ਮੰਦਭਾਗੀ ਨੇ। ਜੀ। ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਨਾਲ ਕੰਡੈਮ ਕਰਦੇ ਹਾਂ ਕਿ ਪਹਿਲੀ ਗੱਲ ਤੇ ਜਿਵੇਂ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਕਿਸੇ ਨੇ ਜੇ ਪ੍ਰੋਟੈਸਟ ਕਰਨਾ ਹੈ, ਬਿਲਕੁਲ, ਉਹ ਬਿਲਕੁਲ ਜਾਇਜ਼ ਹੈ। ਜੀ। ਪ੍ਰੋਟੈਸਟ ਕਰਨਾ ਇਸ ਮੁਲਕ ਵਿੱਚ, ਅਮਰੀਕਾ, ਕੈਨੇਡਾ, ਵੈਸਟਰਨ ਵਰਲਡ ਵਿੱਚ ਤੁਹਾਨੂੰ ਖੁੱਲ੍ਹੀ ਇਜਾਜ਼ਤ ਹੈ। ਪਰ ਪ੍ਰੋਟੈਸਟ ਤੁਸੀਂ ਕਰੋ, ਜੋ ਵੀ ਤੁਹਾਡੇ ਖਿਆਲਾਤ ਨੇ, ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਔਰ ਇੱਕ ਮਰਿਆਦਾ ਦੇ ਦਾਇਰੇ ਵਿੱਚ ਰਹਿ ਕੇ ਕਰੋ। ਤੁਹਾਨੂੰ ਪ੍ਰੋਟੈਸਟ ਕਰਨ ਵਾਸਤੇ ਕਿਸੇ ਮੰਦਰ ਦੇ ਬਾਹਰ ਜਾਣ ਦੀ ਲੋੜ ਨਹੀਂ ਸੀ ਕਿ ਅੱਜ ਉਹਨਾਂ ਦੇ ਉਹ ਦੀਵਾਲੀ ਮਨਾ ਰਹੇ ਨੇ ਜਾਂ ਭਾਈ ਦੂਜ ਮਨਾ ਰਹੇ ਨੇ ਜੀ, ਤੇ ਤੁਸੀਂ ਉਹਨਾਂ ਦੇ ਮੰਦਰ ਦੇ ਬਾਹਰ ਜਾ ਕੇ ਪ੍ਰੋਟੈਸਟ ਸ਼ੁਰੂ ਕਰਤਾ। ਇਹ ਤੇ ਜਿਹਨੂੰ ਕਹਿੰਦੇ ਨੇ ਜਾਣ ਬੁੱਝ ਕੇ ਅੱਗ ਲਾਉਣ ਵਾਲੀ ਗੱਲ ਹੈ। ਤੁਸੀਂ ਐਕਸਕਿਊਜ਼ ਇਹ ਦੇ ਰਹੇ ਹੋ ਕਿ ਅੰਦਰ ਜੀ ਉਹ ਜਿਹੜੇ ਐਮਬੈਸੀ ਦੇ ਮੁਲਾਜ਼ਮ ਸਨ, ਉਹ ਗਏ ਸਨ। ਬਿਲਕੁਲ। ਉਹਦੇ ਨਾਲ ਕੀ ਫਰਕ ਪੈਂਦਾ ਹੈ? ਉਹ ਮੰਦਰ ਮੰਦਰ ਹੀ ਰਹੇਗਾ, ਚਾਹੇ ਉੱਥੇ ਕੋਈ ਵੀ ਚਲਾ ਜਾਏ। ਤੁਸੀਂ ਪ੍ਰੋਟੈਸਟ ਕਰਨਾ, ਤੁਸੀਂ ਐਮਬੈਸੀ ਦੇ ਬਾਹਰ ਕਰੋ, ਤੁਸੀਂ ਕੌਂਸੂਲੇਟ ਦੇ ਬਾਹਰ ਕਰੋ। ਤੁਹਾਨੂੰ ਮੰਦਰ ਦੇ ਬਾਹਰ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਔਰ ਲਾਅਫੁਲੀ ਤੁਸੀਂ ਕਰ ਸਕਦੇ ਹੋ, ਪਰ ਇੱਕ ਮਰਿਆਦਾ ਵੀ ਹੁੰਦੀ ਹੈ। ਤੇ ਜਦੋਂ ਅਸੀਂ ਇਹ ਕਰਕੇ ਆਏ ਉੱਥੇ, ਮੈਂ ਕਦੋਂ ਤੋਂ ਕਹਿੰਦਾ ਸੀ ਕਿ ਤੁਸੀਂ ਇਹ ਨਾ ਕੰਮ ਕਰੋ, ਇੰਡੀਆ ਦੇ ਝੰਡੇ ਨਾ ਜਲਾਓ। ਕੱਲ੍ਹ ਨੂੰ ਉਹਨਾਂ ਨੇ ਵੀ ਰਿਟੈਲੀਏਸ਼ਨ ਵਿੱਚ ਜੇ ਤੁਹਾਡਾ ਝੰਡਾ ਜਲਾਤਾ, ਜਿਹਦੇ ਉੱਪਰ ਸਾਡੇ ਖੰਡਾ ਸਾਹਿਬ ਦਾ ਨਿਸ਼ਾਨ ਹੈ, ਸਾਡੇ ਧਾਰਮਿਕ ਚਿੰਨ੍ਹ ਨੇ, ਤੇ ਆ ਫਿਰ ਕੀ ਕਰੋਗੇ?
ਜਸਦੀਪ ਜੀ, ਉਹਨਾਂ ਨੇ ਪੈਰਾਂ 'ਚ ਰੋਲਿਆ।
ਉਹੀ ਗੱਲ ਹੋਈ। ਤੇ ਉਹ ਫਿਰ ਉਹਦੇ ਰਿਐਕਸ਼ਨ ਵਿੱਚ ਹਿੰਦੂਆਂ ਨੇ ਵੀ ਜਾ ਕੇ ਫਿਰ ਗੁਰਦੁਆਰੇ ਦੀ ਘੇਰਾਬੰਦੀ ਕੀਤੀ। ਤੇ ਇਹ ਜਿਹੜੀਆਂ ਗੱਲਾਂ ਨੇ, ਇਹ ਬਹੁਤ ਹੀ ਸੈਂਸਿਟਿਵ ਨੇ ਔਰ ਅਸੀਂ ਇਹਨਾਂ ਨੂੰ ਕੰਡੈਮ ਕਰਦੇ ਹਾਂ। ਜਿੱਥੇ ਅਸੀਂ ਇਹ ਕੰਡੈਮ ਕਰਦੇ ਹਾਂ ਕਿ ਕੁਝ ਇੱਕ ਛੋਟਾ ਇਹ ਤਬਕਾ ਹੈ ਜਿਹੜਾ ਆਪਣੇ ਆਪ ਨੂੰ ਖਾਲਿਸਤਾਨੀ ਕਹਿ ਰਹੇ ਨੇ ਤੇ ਜਾ ਕੇ ਜੇ ਪ੍ਰੋਟੈਸਟ ਕਰਦੇ ਨੇ, ਜੇ ਇਹਨਾਂ ਨੇ ਕੀਤਾ ਤੇ ਉੱਥੇ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਵੀ ਕਹਾਂਗਾ ਕਿ ਤੁਸੀਂ ਇਹਦਾ ਰਿਐਕਟ ਨਾ ਕਰੋ, ਕਿਉਂਕਿ ਉਹ ਚਾਹੁੰਦੇ ਨੇ ਕਿ ਇਹ ਉਹ ਕਰਨ, ਇਹਦੇ ਰਿਐਕਸ਼ਨ ਵਿੱਚ ਤੁਸੀਂ ਵੀ ਕੁਝ ਕਰੋ ਤੇ ਦੋਵਾਂ ਕਮਿਊਨਿਟੀਆਂ ਵਿੱਚ ਅੱਗ ਲੱਗੇ।
ਜਸਦੀਪ ਜੀ, ਉਹਨਾਂ ਨੇ ਜਿਹੜੇ ਖਾਲਿਸਤਾਨੀ ਪ੍ਰੋਟੈਸਟ ਸੀ ਜਿਹੜੇ ਕਰਦੇ ਪਏ, ਉਹਨਾਂ ਨੇ ਕਿਹਾ ਕਿ ਹਿੰਦੂਆਂ ਨੇ ਸਾਡੇ ਗਲਾਂ 'ਚ ਟਾਇਰ ਪਾਏ। ਕੀ ਇਹ ਸੱਚੀ ਗੱਲ ਹੈ?
ਦੇਖੋ, ਮੈਂ ਜਿਹੜਾ 84 ਵਿੱਚ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਸਿੱਖਾਂ ਦੇ ਅੱਜ ਇੰਡੀਆ ਵਿੱਚ ਹਰ ਚੀਜ਼ ਠੀਕ ਹੈ, ਪਰ ਸਿੱਖ ਉੱਥੇ ਸਕਸ਼ਮ ਹੈ। ਪੰਜਾਬ ਦਾ ਸਿੱਖ, ਇੰਡੀਆ ਦਾ ਸਿੱਖ ਆਪਣੀ ਲੜਾਈ ਉੱਥੇ ਲੜ ਰਿਹਾ ਹੈ। ਭਾਰਤ ਦੇ ਸੰਵਿਧਾਨ ਦੇ ਅੰਦਰ, ਭਾਰਤ ਦੇ ਕਾਨੂੰਨ ਦੇ ਅੰਦਰ, ਭਾਰਤ ਦੇ ਉਹ ਆਪਣੀ ਲੜਾਈ ਰੋਜ਼ ਲੜਦੇ ਨੇ। ਅਸੀਂ ਉਹਨਾਂ ਨੂੰ ਮਜ਼ਬੂਤ ਕਰੀਏ। ਪਰ ਜਿਹੜੀ 1984 ਦੀ ਗੱਲ ਹੈ ਕਿ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਸੀ, ਜਿਹੜਾ 84 ਦਾ ਪੂਰਾ ਜਿਹੜਾ ਹਾਦਸਾ ਹੈ, ਸਾਡੇ ਅਕਾਲ ਤਖਤ ਸਾਹਿਬ ਤੇ ਹਮਲੇ, ਇਹ ਉਸ ਵੇਲੇ ਦੀ ਇੰਦਰਾ ਗਾਂਧੀ ਸਰਕਾਰ ਨੇ ਕੀਤਾ ਸੀ। ਇੰਦਰਾ ਗਾਂਧੀ ਨੇ ਆਰਡਰ ਦਿੱਤੇ ਸਨ ਕਿ ਅਕਾਲ ਤਖਤ ਤੇ ਗੋਲੇ ਚਲਾਏ ਜਾਣ। ਉਸ ਵੇਲੇ ਦੀ ਕਾਂਗਰਸ ਹਕੂਮਤ ਸੀ। ਇੰਦਰਾ ਗਾਂਧੀ ਦੇ ਪੁੱਤਰ ਰਾਜੀਵ ਗਾਂਧੀ ਨੇ ਕਾਂਗਰਸ ਦੇ ਲੀਡਰਾਂ ਨਾਲ ਮਿਲ ਕੇ ਦਿੱਲੀ ਦੀ ਸੜਕਾਂ ਤੇ, ਇੰਦੌਰ ਦੀ ਸੜਕਾਂ ਤੇ, ਕਾਨਪੁਰ ਦੀਆਂ ਸੜਕਾਂ ਤੇ ਇਹ ਜਿਹੜਾ ਸਿੱਖਾਂ ਨੂੰ ਗਲੇ 'ਚ ਟਾਇਰ ਪਾ ਪਾ ਕੇ ਜਲਾਇਆ ਸੀ, ਹਿੰਦੂਆਂ ਨੇ ਨਹੀਂ ਜਲਾਇਆ ਸੀ।
ਇਹ ਹੋ ਸਕਦਾ ਉਹ ਹਿੰਦੂ ਹੋਣ, ਕਾਂਗਰਸੀ ਲੀਡਰ ਸਨ। ਕਈ ਹਿੰਦੂਆਂ ਨੇ, ਜ਼ਿਆਦਾਤਰ ਹਿੰਦੂਆਂ ਨੇ ਸਿੱਖਾਂ ਦੀ ਜਾਨ ਵੀ ਬਚਾਈ ਸੀ।
ਬਿਲਕੁਲ।
ਇਹ ਲੜਾਈ ਸੀ ਸਿੱਖ ਤੇ ਕਾਂਗਰਸ ਦੀ ਸਰਕਾਰ ਦੀ, ਨਾ ਕਿ ਸਿੱਖ ਔਰ ਹਿੰਦੂ ਦੀ।
ਬਿਲਕੁਲ।
ਤੇ ਮੈਂ ਇਸ ਨੂੰ ਅੱਜ ਤੁਸੀਂ ਇਹ ਰੰਗ ਦੇ ਰਹੇ ਹੋ ਤੇ ਉਹੀ ਕਾਂਗਰਸੀ ਜਿਨ੍ਹਾਂ ਨੇ ਸਾਨੂੰ ਮਾਰਿਆ, ਜਿਨ੍ਹਾਂ ਨੇ ਅਕਾਲ ਤਖਤ ਤੇ ਗੋਲੇ ਚਲਾਏ, ਅੱਜ ਉਹਨਾਂ ਨੂੰ ਫਿਰ ਤੁਸੀਂ ਵੋਟਾਂ ਦੇ ਕੇ ਪੰਜਾਬ 'ਚ ਦੋ ਵਾਰੀ ਉਹਨਾਂ ਦੀ ਸਰਕਾਰਾਂ ਬਣਵਾਤੀਆਂ।
ਬਿਲਕੁਲ।
ਅੱਜ ਉਹੀ ਕਾਂਗਰਸੀਆਂ ਦੇ ਜਦੋਂ ਰਾਜੀਵ ਗਾਂਧੀ ਜਿਹੜਾ ਸਿੱਖਾਂ ਦਾ ਕਾਤਲ ਹੈ, ਉਹਦਾ ਪੁੱਤਰ ਜਦ ਆਇਆ ਅਮਰੀਕਾ ਤੇ ਇਹੀ ਖਾਲਿਸਤਾਨੀ ਚੱਪਲੀਆਂ ਝਾੜਨ ਚਲੇ ਗਏ ਸੀ ਉਹਦੀਆਂ।
ਅੰਦਰ ਬੈਠੇ ਸੀ।
ਅੰਦਰ ਬੈਠੇ ਸੀ। ਇਹਨਾਂ ਬੜੇ ਬੜੇ ਗਰਵ ਨਾਲ ਕਿਹਾ ਕਿ ਅਸੀਂ ਤੇ ਅੰਦਰ ਉਹਦੇ ਸਾਹਮਣੇ ਬੈਠੇ ਸੀ। ਤੁਸੀਂ ਕੀ ਲੈਣ ਗਏ ਸੀ? ਤੁਸੀਂ ਪ੍ਰੋਟੈਸਟ ਉਹਦਾ ਕਿਉਂ ਨਹੀਂ ਕੀਤਾ ਜਿਹਨੇ ਸਿੱਖਾਂ ਦਾ ਕਤਲ ਕੀਤਾ ਸੀ? ਤੇ ਇਹ ਸਿਰਫ ਇੱਕ ਕੁਝ ਇੱਕ ਲੋਕ ਨੇ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਾਉਂਦੇ ਨੇ। ਖਾਲਿਸਤਾਨ ਦੀ ਵੀ ਲੀਡਰਸ਼ਿਪ ਇਹੋ ਜਿਹੀ ਨਹੀਂ ਹੋ ਸਕਦੀ। ਜੇ ਤੁਸੀਂ ਅੱਜ ਖਾਲਿਸਤਾਨ ਦੀ ਸੋਚ ਰੱਖ ਰਹੇ ਹੋ ਨਾ, ਤੇ ਖਾਲਿਸਤਾਨ ਦਾ ਲੀਡਰ ਇਹ ਨਹੀਂ ਕਹੇਗਾ ਕਿ ਹਿੰਦੂਓ, get out of Canada, Hindus leave Canada। Khalistan ਉਹ ਅਗਰ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਨਾ, ਤੇ ਉਹ ਸੈਕੂਲਰ ਹੋਣਾ ਚਾਹੀਦਾ ਹੈ, ਜਿੱਥੇ ਹਰ ਧਰਮ, ਹਰ ਜਾਤੀ, ਇਹ ਸਿੱਖੀ ਦਾ ਬੇਸਿਕ ਪ੍ਰਿੰਸੀਪਲ ਹੈ।
ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ ਕਿ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਘੱਟ ਬਣਾਏ, ਮੰਦਿਰ ਤੇ ਮਸਜਿਦ ਜ਼ਿਆਦਾ ਬਣਾਈਆਂ। ਉਹਦੇ ਬਾਰੇ ਕੀ ਕਹੋਗੇ ਜੇ ਖਾਲਿਸਤਾਨੀ ਕਹਿੰਦੇ ਹੋ ਕਿ ਮੰਦਿਰਾਂ 'ਚ ਜਾ ਕੇ ਅਟੈਕ ਕਰ ਰਹੇ ਨੇ?
ਇਹ ਤੇ ਦੇਖੋ ਨਾ, ਸਿੱਖ ਰਾਜ ਦਾ, ਤੁਸੀਂ ਪਹਿਲਾਂ ਸਿੱਖ ਰਾਜ ਤੇ ਸਿੱਖੋ ਕੀ ਸੀ। ਅੱਜ ਤੁਸੀਂ ਸਿੱਖ ਰਾਜ ਦੀਆਂ ਗੱਲਾਂ ਕਰੋ, ਤੁਸੀਂ ਤੇ ਬੇਸਿਕ ਪ੍ਰਿੰਸੀਪਲਸ ਨਹੀਂ ਚੱਲ ਰਹੇ ਸਿੱਖੀ ਦੇ। ਤੁਹਾਨੂੰ ਤੇ ਇਹੀ ਨਹੀਂ ਪਤਾ ਕਿ ਮਹਾਰਾਜਾ ਰਣਜੀਤ ਸਿੰਘ, ਜਿਵੇਂ ਹੁਣੇ ਤੁਸੀਂ ਕਿਹਾ, 1400 ਮੰਦਿਰ ਬਣਵਾਏ ਸੀ ਮਹਾਰਾਜਾ ਰਣਜੀਤ ਸਿੰਘ।
ਬਿਲਕੁਲ, ਬਿਲਕੁਲ।
ਉਹਨਾਂ ਦੀ ਐਡਮਿਨਿਸਟ੍ਰੇਸ਼ਨ ਵਿੱਚ ਸਿੱਖ ਵੀ ਸੀ, ਮੁਸਲਮਾਨ ਵੀ ਸੀ, ਹਿੰਦੂ ਵੀ ਸੀ ਔਰ ਕ੍ਰਿਸਚੀਅਨ ਜਿਹੜੇ ਯੂਰਪ ਤੋਂ ਵੀ ਆਏ ਹੋਏ ਸੀ ਜਰਨੈਲ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਵਿੱਚ।
ਜੀ।
That was the Raj that Guru Gobind Singh wanted. ਉਹ ਰਾਜ ਸਿੱਖੀ ਸਿਧਾਂਤਾਂ ਦਾ ਸੀ। ਤੇ ਇਹ ਟਟਪੂੰਜੀਏ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦੇ ਨੇ, ਇਹ ਕੀ ਰਾਜ ਦੀ ਗੱਲ ਕਰਨਗੇ? ਤੁਸੀਂ ਹਿੰਦੂਆਂ ਨੂੰ ਜਾ ਕੇ ਮੰਦਰਾਂ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ ਤੇ ਸਾਡਾ ਪੰਨੂ ਸਾਹਿਬ ਕਹਿ ਰਹੇ ਨੇ ਕਿ 15 ਤੇ 16 ਨੂੰ ਜਾ ਕੇ ਮੰਦਰਾਂ ਦੇ ਬਾਹਰ ਪ੍ਰੋਟੈਸਟ ਕਰੋ।
ਜਸਦੀਪ ਜੀ।
ਇਹ ਤੇ ਬਿਲਕੁਲ ਤੁਸੀਂ ਜਿਹਨੂੰ ਕਹਿੰਦੇ ਨਾ ਜਾਣ ਬੁੱਝ ਕੇ ਦੋ ਕਮਿਊਨਿਟੀਆਂ ਵਿੱਚ ਫਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਡਾਕਟਰ ਜਸਦੀਪ ਜੀ, ਐਗਜ਼ਾਮਪਲ, ਜੇ ਤੁਸੀਂ ਪੰਨੂ ਦੀ ਜਗ੍ਹਾ ਤੇ ਹੁੰਦੇ, ਹਿੰਦੂ ਮੰਦਿਰਾਂ 'ਚ ਕਿੱਦਾਂ ਜਾਂਦੇ?
ਮੈਂ ਜੇ ਪੰਨੂ ਦੀ ਜਗ੍ਹਾ ਤੇ ਹੁੰਦਾ ਔਰ ਜੇ ਮੇਰੀ ਸੋਚ ਹੁੰਦੀ ਕਿ ਮੈਂ ਖਾਲਿਸਤਾਨ ਜਾਂ ਸਿੱਖਾਂ ਦਾ ਰਾਜ ਬਣਾਉਣਾ ਹੈ, ਮੈਂ ਅੱਜ ਹਿੰਦੂਆਂ ਦੇ ਮੰਦਿਰ 'ਚ ਮਿਠਾਈ ਦਾ ਟਰੱਕ ਲੈ ਕੇ ਜਾਂਦਾ ਦੀਵਾਲੀ ਵਾਲੇ ਦਿਨ ਤੇ ਉਹਨਾਂ ਨੂੰ ਕਹਿੰਦਾ, ਅਸੀਂ ਤੁਹਾਨੂੰ ਅੱਜ ਮੁਬਾਰਕਬਾਦ ਦੇਣ ਆਏ ਦੀਵਾਲੀ।
ਗਲ ਨਾਲ ਲਾਂਦੇ?
ਗਲ ਨਾਲ ਲਾਂਦਾ ਕਿ ਆਓ ਅਸੀਂ ਇਕੱਠੇ ਮਿਲ ਕੇ ਸਿੱਖ ਰਾਜ ਬਣਾਈਏ। ਇਹ ਕਿਹੜੀ ਗੱਲ ਹੋਈ ਕਿ ਤੁਸੀਂ ਤੇ ਡਿਵਾਈਡ ਕਰਨ ਲੱਗ ਪਏ ਹੋ? ਤੁਸੀਂ ਤੇ ਹਿਊਮਨਸ ਨੂੰ, ਇਹ ਤੇ ਸਿੱਖੀ ਸਿਧਾਂਤਾਂ ਦੇ ਬਿਲਕੁਲ ਗਲਤ ਹੈ। ਇਹ ਬਹੁਤ ਗਲਤ ਸੋਚ ਹੈ ਔਰ ਇਹਦੇ ਉੱਪਰ ਜਿਹੜੀ ਸਾਡੀ 90%, ਜਿਹੜੇ 99% ਮੈਂ ਕਹਾਂਗਾ ਸਿੱਖ ਦੁਨੀਆ ਵਿੱਚ ਜਿਹੜੇ ਇਸ ਫਿਲਾਸਫੀ ਦੇ ਨਾਲ ਸਹਿਮਤ ਨਹੀਂ ਨੇ, ਉਹਨਾਂ ਨੂੰ ਚਾਹੀਦਾ ਖੁੱਲ੍ਹ ਕੇ ਬਾਹਰ ਆਉਣ। ਔਰ ਹਿੰਦੂ, ਸਿੱਖ, ਮੁਸਲਿਮ, ਕ੍ਰਿਸਚੀਅਨ ਜਿਹੜੀ ਸਾਡੀ ਯੂਨਿਟੀ ਹੈ, ਇਹਨੂੰ ਬਣਾ ਕੇ ਰੱਖਣ।
ਬਿਲਕੁਲ। ਜਸਦੀਪ ਜੀ, ਸਿੱਖਾਂ ਤੇ ਅਸਰ ਪਏਗਾ ਜੋ ਹਿੰਦੂਆਂ ਦੇ ਉੱਤੇ ਮੰਦਰਾਂ 'ਚ ਅਟੈਕ ਕੀਤੇ ਜਾ ਰਹੇ ਨੇ? ਕੁਝ ਪੁਜਾਰੀ ਵੀ ਭੜਕਾਊ ਸੰਦੇਸ਼ ਦੇ ਰਹੇ ਨੇ।
ਬਿਲਕੁਲ, ਪੁਜਾਰੀਆਂ ਨੂੰ ਵੀ ਮੈਂ ਕਹਾਂਗਾ ਕਿ ਤੁਸੀਂ ਇਹ ਇਸ ਵੇਲੇ ਇਹੋ ਜਿਹੇ ਕੋਈ ਭੜਕਾਊ ਸੰਦੇਸ਼ ਨਾ ਦਿਓ। ਜੇ ਅਸੀਂ ਇਸ ਵੇਲੇ ਕਮਿਊਨਲ ਹਾਰਮਨੀ ਬਣਾਣੀ ਹੈ। ਜੇ ਕੁਝ ਇਹ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦੇ ਨੇ, ਮੈਂ ਨਹੀਂ ਸਮਝਦਾ ਕਿ ਉਹ ਨਾ ਖਾਲਿਸਤਾਨੀ ਨੇ ਨਾ ਸਿੱਖ ਨੇ ਜਿਹੜੀ ਇਹੋ ਜਿਹੀ ਹਰਕਤਾਂ ਕਰਦੇ ਨੇ। ਤੁਸੀਂ ਇਹ ਜੇ ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਤੁਸੀਂ ਬਿਲਕੁਲ ਰਿਐਕਟ ਨਾ ਕਰੋ। ਦੂਜੇ ਪਾਸੋਂ ਵੀ ਗਲਤ ਰਿਐਕਸ਼ਨ ਆਇਆ। ਮੈਂ ਉਹਨਾਂ ਅੱਗੇ ਇਸ ਵੀ ਅਪੀਲ ਕਰਾਂਗਾ ਕਿ ਇਸ ਵੇਲੇ ਤੁਸੀਂ ਬਿਲਕੁਲ ਇਹੋ ਜਿਹੇ ਕੋਈ ਰਿਐਕਟ ਨਾ ਕਰੋ। ਸਾਨੂੰ ਕਮਿਊਨਲ ਹਾਰਮਨੀ ਬਣਾਉਣ ਦੀ ਲੋੜ ਹੈ। ਅਸੀਂ ਪੰਜਾਬ ਜੋ 80 ਔਰ 90 ਵਿੱਚ ਜੋ ਸਹਿ ਚੁੱਕੇ ਹਾਂ, ਅਸੀਂ ਦੁਬਾਰਾ ਨਹੀਂ ਸਹਿਣਾ ਚਾਹੁੰਦੇ। ਔਰ ਨਾਲ ਹੀ ਮੈਂ ਹੁਣ ਗਵਰਨਮੈਂਟ ਦੀ ਇੰਡੀਆ ਨੂੰ ਵੀ ਅਪੀਲ ਕਰਾਂਗਾ ਕਿ ਟਾਈਮ ਆ ਗਿਆ ਹੈ ਕਿ ਸਿੱਖ ਕੌਮ ਨੂੰ ਹੁਣ ਤੁਸੀਂ ਇਹ ਬਲੇਮ ਜਿੱਥੇ ਜਾਂਦਾ ਹੈ ਉੱਥੇ ਪਾਓ। ਅੱਜ ਮੈਂ ਮੋਦੀ ਸਰਕਾਰ ਨੂੰ ਕਹਾਂਗਾ ਕਿ ਇਹ ਬਲੇਮ ਜਿਹੜਾ 84 ਦਾ ਹੈ, ਇਹ ਇੰਦਰਾ ਗਾਂਧੀ ਦੇ ਗਲ ਜਾਂਦਾ ਹੈ, ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਦੇ ਗਲ ਜਾਂਦਾ ਹੈ, ਨਾ ਕਿ ਤੁਸੀਂ ਸੰਤ ਭਿੰਡਰਾਂਵਾਲਿਆਂ ਨੂੰ ਮੁਲਜ਼ਮ ਬਣਾਓ ਜਾਂ ਹੋਰ ਸਿੱਖਾਂ ਨੂੰ ਇਹਦਾ ਦੋਸ਼ੀ ਬਣਾਓ। ਹੁਣ ਅੱਜ ਦੀ ਸਰਕਾਰ ਅੱਗੇ ਮੇਰੀ ਅਪੀਲ ਹੈ ਕਿ ਤੁਸੀਂ ਇਸ ਪੂਰੀ 84 ਦਾ, ਆਪਰੇਸ਼ਨ ਬਲੂ ਸਟਾਰ ਦਾ ਔਰ ਸਿੱਖ ਕਤਲੇਆਮ ਦਾ ਜਿਹੜਾ ਬਲੇਮ ਹੈ, ਜਿੱਥੇ ਜਾਂਦਾ ਹੈ, ਉਹਨਾਂ ਦੇ ਸਿਰ ਇਹ ਹਾਰ ਪਾਓ।
ਸਰਕਾਰ ਨੂੰ ਕਹਿ ਰਹੇ ਹੋ ਜਾਂ ਹਿੰਦੂ ਤਬਕੇ ਨੂੰ ਕਹਿ ਰਹੇ ਹੋ? ਹਿੰਦੂਆਂ ਨੂੰ?
ਸਰਕਾਰ ਨੂੰ ਕਹਿ ਰਿਹਾ, ਹਿੰਦੂਆਂ ਨੂੰ ਨਹੀਂ। ਹਿੰਦੂ ਤੇ ਸਾਡੇ ਨਾਲ ਹੈ ਨੇ। ਮੈਂ ਸਰਕਾਰ ਨੂੰ ਕਹਿ ਰਿਹਾ, ਮੋਦੀ ਸਰਕਾਰ ਨੂੰ, ਕਿ ਇਸ ਵੇਲੇ ਤੁਸੀਂ ਇਸ ਜਿਹੜੀਆਂ ਵੀ 84 ਵਿੱਚ ਜਿਹੜੀਆਂ ਗਵਰਨਮੈਂਟ ਦੀਆਂ ਗਲਤੀਆਂ ਨੇ, ਉਹਦਾ ਸਿਹਰਾ ਕਾਂਗਰਸ ਨੂੰ ਜਾਂਦਾ ਜੇ। ਉਹਨਾਂ ਦੇ ਗਲ ਇਹ ਸਿਹਰਾ ਪਾਓ ਕਿ ਤੁਹਾਡੀਆਂ ਗਲਤੀਆਂ ਕਰਕੇ ਸਿੱਖਾਂ ਦੇ ਉੱਪਰ ਕਤਲੇਆਮ ਹੋਏ ਸਨ 1984 ਵਿੱਚ। ਕਾਂਗਰਸ ਦੀ ਗਲਤੀ ਕਰਕੇ ਦਿੱਲੀ ਦੇ ਵਿੱਚ ਸਿੱਖਾਂ ਦਾ ਨਰਸੰਹਾਰ ਕਾਂਗਰਸ ਨੇ ਕਰਾਇਆ ਸੀ। ਔਰ ਗਵਰਨਮੈਂਟ ਆਫ ਇੰਡੀਆ, ਹੁਣ ਪ੍ਰਾਈਮ ਮਿਨਿਸਟਰ ਮੋਦੀ ਨੂੰ ਚਾਹੀਦਾ ਹੈ ਕਿ ਇੱਕ ਆਫੀਸ਼ੀਅਲ ਅਪੋਲੋਜੀ ਸਿੱਖ ਨੇਸ਼ਨ ਨੂੰ ਦਿੱਤੀ ਜਾਵੇ।
ਜੀ ਜਸਦੀਪ ਜੀ, ਸਿੱਖ ਲੀਡਰ ਹੋ ਤੁਸੀਂ, ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਵੀ ਹੋ, ਤੁਹਾਡੇ ਨਾਲ ਸਿੱਖ ਕਮਿਊਨਿਟੀ ਸਾਰੀ ਜੁੜੀ ਹੋਈ ਹੈ। ਜੋ ਪੰਨੂ ਸਟੇਟਮੈਂਟ ਦੇ ਰਿਹਾ, ਕੀ ਇੱਕ ਸਿੱਖ ਇਦਾਂ ਦੀ ਸਟੇਟਮੈਂਟ ਦੇ ਸਕਦਾ ਕਿਸੇ ਦੇ ਮੰਦਿਰ ਜਾਂ ਮਸਜਿਦ ਦੇ ਉੱਤੇ ਹਮਲੇ ਕਰਾਣੇ ਜਾਂ ਕਰਨੇ?
ਬਿਲਕੁਲ ਨਹੀਂ। ਇਹ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ। ਸਾਡੇ ਗੁਰੂ ਨਾ ਸਿਰਫ ਹਿੰਦੂ, ਉਹ ਤੇ ਹਰ ਮਜ਼ਹਬ ਦੀ ਪ੍ਰੋਟੈਕਸ਼ਨ ਵਿੱਚ ਅੱਗੇ ਆਏ ਨੇ।
ਗੁਰੂ ਤੇਗ ਬਹਾਦਰ
ਭਾਵੇਂ ਮਸਜਿਦਾਂ ਹੋਣ, ਭਾਵੇਂ ਮੰਦਰ ਹੋਣ, ਭਾਵੇਂ ਗਿਰਜੇ ਹੋਣ, ਸਿੱਖਾਂ ਨੇ ਹਮੇਸ਼ਾ ਅੱਗੇ ਆ ਕੇ ਹਿਫਾਜ਼ਤ ਕੀਤੀ ਹੈ। ਸਾਡੇ ਗੁਰੂਆਂ ਦਾ, ਸਾਡਾ ਸਿੱਖੀ ਸਿਧਾਂਤ ਹੀ ਇਹੀ ਕਹਿੰਦਾ ਹੈ ਕਿ ਇਹ ਨਹੀਂ ਕਹਿੰਦਾ ਕਿ ਅਸੀਂ ਜਾ ਕੇ ਮੰਦਰਾਂ ਦੇ ਬਾਹਰ ਪ੍ਰੋਟੈਸਟ ਸ਼ੁਰੂ ਕਰ ਦਈਏ। ਤੁਸੀਂ ਕਰਨਾ ਪ੍ਰੋਟੈਸਟ ਕਰੋ, ਤੁਸੀਂ ਇੰਡੀਅਨ ਕੌਂਸੂਲੇਟ ਦੇ ਬਾਹਰ ਜਾ ਕੇ ਕਰੋ। ਜਿਹੜਾ ਤੁਹਾਡਾ ਅਧਿਕਾਰ ਹੈ, ਜਿਹੜਾ ਮੋਰਲੀ ਰਾਈਟ ਹੈ, ਤੁਸੀਂ ਉੱਥੇ ਕਰੋ। ਤੁਸੀਂ ਇੰਡੀਆ ਸ਼ੁਰੂ ਕਰੋ। ਪੰਨੂ ਸਾਹਿਬ ਨੂੰ ਕਹਿਣਾ, ਕਰੋ। ਬਿਲਕੁਲ। ਤੇ ਮੂਵਮੈਂਟ ਆਪਣੀ ਮੰਦਰਾਂ ਦੇ ਬਾਹਰ ਜਾ ਕੇ ਜੇ ਤੇ ਸਾਫ਼ ਲੱਗ ਰਿਹਾ ਕਿ ਤੁਸੀਂ ਕਮਿਊਨਿਟੀ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਜਸਦੀਪ
ਔਰ ਮੈਂ ਇਹ ਮੰਦਰ ਵਾਲਿਆਂ ਨੂੰ ਵੀ ਕਹਾਂਗਾ ਕਿ ਤੁਸੀਂ ਬਿਲਕੁਲ ਇਸ ਵੇਲੇ ਇਹ ਗੱਲ ਨਾ ਕਰੋ ਕਿ ਗੁਰਦੁਆਰਿਆਂ ਤੇ ਜਾ ਕੇ, ਕਿਉਂਕਿ ਇਹਦਾ ਹੱਲ ਕੋਈ ਨਹੀਂ। ਇਸ ਵੇਲੇ ਬਿਲਕੁਲ ਸੋਚ ਸਮਝ ਕੇ ਚੱਲਣ ਵਾਲੀ ਟਾਈਮ।
ਡਾਕਟਰ ਜਸਦੀਪ ਜੀ, ਤੁਸੀਂ ਸਿੱਖ ਲੀਡਰ ਹੋ, ਕੀ ਸੰਦੇਸ਼ਾ ਕੀ ਦੇਣ ਜਾ ਰਹੇ ਹੋ? ਤੁਸੀਂ ਮੰਦਿਰ 'ਚ ਵੀ ਜਾ ਰਹੇ ਹੋ, ਮੈਨੂੰ ਪਤਾ ਲੱਗਾ ਸੂਤਰਾਂ ਤੋਂ, ਕੀ ਕਹੋਗੇ ਉਹਦੇ ਬਾਰੇ?
ਬਿਲਕੁਲ, ਅਸੀਂ ਇੱਕ ਡੈਲੀਗੇਸ਼ਨ ਲੈ ਕੇ ਮੰਦਿਰ ਵਿੱਚ ਜਾ ਰਹੇ ਹਾਂ। ਉੱਥੇ ਅਸੀਂ ਜਾ ਕੇ ਸਿੱਖ ਹਿੰਦੂ ਭਾਈਚਾਰੇ ਦੀ ਏਕਤਾ ਦਾ ਮੈਸੇਜ ਦਿਆਂਗੇ ਔਰ ਨਾਲ ਹੀ ਮੰਦਿਰ ਵਾਲਿਆਂ ਨੂੰ ਅਸੀਂ ਪੂਰੀ ਉਹਨਾਂ ਦੀ ਕਮੇਟੀ ਨੂੰ, ਉੱਥੇ ਦੀ ਸੰਗਤਾਂ ਨੂੰ ਗੁਰਦੁਆਰੇ ਆਉਣ ਦਾ ਇਨਵੀਟੇਸ਼ਨ ਦੇ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਤੁਸੀਂ ਗੁਰਦੁਆਰਿਆਂ ਵਿੱਚ ਜਾਓ ਔਰ ਦੋਵੇਂ ਕਮਿਊਨਿਟੀਆਂ ਮਿਲ ਕੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਇਕੱਠੇ ਤੌਰ ਤੇ ਮਨਾਈਏ ਔਰ ਵਿਸ਼ਵ ਨੂੰ ਇੱਕ ਸੰਦੇਸ਼ ਦਈਏ ਵੀ ਇਹ ਜਿਹੜੀਆਂ ਗੱਲਾਂ ਨੇ, ਇਹ ਪੋਲੀਟੀਕਲ ਹੋ ਸਕਦੀਆਂ ਨੇ, ਇਹਦਾ ਹਿੰਦੂ ਸਿੱਖ ਭਾਈਚਾਰੇ ਵਿੱਚ ਇਹਦਾ ਕੋਈ ਲੈਣਾ ਦੇਣਾ ਨਹੀਂ।
ਇਹ ਸੀ ਸਿੱਖ ਲੀਡਰ ਡਾਕਟਰ ਜਸਦੀਪ ਸਿੰਘ ਜੈਸੀ, ਗੱਲਬਾਤ ਕੀਤੀ ਕੈਨੇਡਾ ਤੇ ਜੇ ਹਿੰਦੂ ਤੇ ਸਿੱਖਾਂ ਦੇ ਵਿੱਚ ਜਿਹੜੇ ਵਿਵਾਦ ਚੱਲ ਰਿਹਾ ਉਹਨਾਂ ਬਾਰੇ। ਹਿੰਦੂ ਮੰਦਿਰ ਦੇ ਵਿੱਚ ਜਾ ਕੇ ਜਲਦੀ ਹੀ ਇੱਕ ਅਰਦਾਸ ਕਰਨਗੇ, ਪ੍ਰਾਰਥਨਾ ਕਰਨਗੇ ਪਰਮਾਤਮਾ ਦੇ ਅੱਗੇ, ਜੋ ਹਿੰਦੂ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਇਹ ਕਦੇ ਟੁੱਟੇ ਨਾ। ਜਸਦੀਪ ਜੀ, ਜਾਂਦੇ ਜਾਂਦੇ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਸਿੱਖ ਕਮਿਊਨਿਟੀ ਨੂੰ, ਹਿੰਦੂ ਕਮਿਊਨਿਟੀ ਨੂੰ?
ਬਿਲਕੁਲ, ਮੈਂ ਇਹੀ ਕਹਿਣਾ ਚਾਹਾਂਗਾ ਕਿ ਆਪਸ ਵਿੱਚ ਇੱਕ ਹੋ ਕੇ ਰਹੋ। ਜਿਹੜੀ ਸਾਇਲੈਂਟ ਮੈਜੋਰਿਟੀ ਹੈ ਸਿੱਖਾਂ ਦੀ, ਜਿਹੜੇ ਕਿ ਬਿਲਕੁਲ ਇਹਨਾਂ ਚੀਜ਼ਾਂ ਤੋਂ ਦੂਰ ਨੇ, ਔਰ ਮੈਜੋਰਿਟੀ ਜਿਹੜੀ ਹੈ, 99% ਜਿਹੜੇ ਸਿੱਖ ਨੇ, ਉਹ ਇਹੋ ਜਿਹੀ ਗੱਲਾਂ ਵਿੱਚ ਬਿਲਕੁਲ ਨਹੀਂ ਪੈਂਦੇ। ਮੈਂ ਉਹਨਾਂ ਨੂੰ ਕਹਾਂਗਾ ਤੁਸੀਂ ਵੋਕਲ ਹੋਵੋ ਇਸ ਬਾਰੇ ਔਰ ਹਿੰਦੂ, ਸਿੱਖ, ਮੁਸਲਮ, ਕ੍ਰਿਸਚੀਅਨ ਯੂਨਿਟੀ ਜਿਹੜੀ ਬਹੁਤ ਜ਼ਰੂਰੀ ਹੈ। ਆਪਾਂ ਇੱਥੇ ਪਰਦੇਸਾਂ ਵਿੱਚ ਰਹਿ ਰਹੇ ਹਾਂ ਜੀ, ਇੱਥੇ ਆਲਰੇਡੀ ਅਸੀਂ ਮਿਨੋਰਿਟੀ 'ਚ ਹਾਂ ਔਰ ਜੇ ਅਸੀਂ ਆਪਸ ਵਿੱਚ ਇੱਥੇ ਮਿਨੋਰਿਟੀ ਵਿੱਚ ਇਵੇਂ ਕਰਾਂਗੇ ਤੇ ਸਾਡੀ ਕੋਈ ਪਹਿਚਾਨ ਨਹੀਂ ਰਹੇਗੀ। ਇਸ ਕਰਕੇ ਬਹੁਤ ਜ਼ਰੂਰੀ ਹੈ ਅਸੀਂ ਇੱਥੇ ਏਕਤਾ ਦਿਖਾਈਏ ਔਰ ਇਕੱਠੇ ਹੋ ਕੇ ਰਹੀਏ।
ਧੰਨਵਾਦ ਜੱਸੀ ਜੀ।